ਪਰ ਜਿਹੜੇ ਰੱਬ ਨੂੰ ਮੰਨਦੇ ਆ, ਉਹਨਾਂ ਨੂੰ ਨਾ ਪਾਤਸ਼ਾਹ ਐ ਚੁਟਕੀ ਦੇ ਵਿੱਚ ਨਾ ਦਿਖਾ ਦਿੰਦੇ ਨਜ਼ਾਰਾ।
ਹੂੰ।
ਕਿ ਲੋਕੀ ਕਹਿੰਦੇ ਸ਼ਹੀਦ ਸਿੰਘ ਨਹੀਂ ਹੈਗੇ ਆ, ਹਨਾ, ਵੀ ਸ਼ਹੀਦ ਸਿੰਘ ਕੌਣ ਨੇ, ਦੇਖਿਆ ਨਹੀਂ ਕਦੇ।
ਹੂੰ।
ਮੈਂ ਕਹਿੰਨੀ ਜਿੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਨਾ, ਉੱਥੇ ਉਹ ਪ੍ਰਤੱਖ ਦਿਖਾਉਂਦੇ ਨੇ। ਤੁਹਾਡੇ ਮਨ 'ਚ ਕੋਈ ਬਚਨ ਆ, ਉਹ ਸਾਹਮਣੇ ਤੁਹਾਡੇ ਨਿੱਤਰ ਕੇ ਆ ਜਾਊਗਾ।
ਹੂੰ।
ਤੋ ਤੁਹਾਡੇ ਤੁਸੀਂ ਕੋਈ ਕਰਮ ਇਹੋ ਜਿਹਾ ਕਰਤਾ ਮਹਾਰਾਜ ਨੇ, ਉਹਨਾਂ ਨੇ ਤੁਹਾਨੂੰ ਦਿਖਾ ਦੇਣਾ ਕਿ ਹਾਂ ਵੀ ਭਾਈ ਤੁਸੀਂ ਇਹ ਕੀਤੀ ਹੈ। ਜੇ ਉਹ ਪਿਆਰ ਕਰਦੇ ਨੇ, ਤੁਹਾਨੂੰ ਬਚਾਉਂਦੇ ਨੇ, ਤੇ ਫਿਰ ਉਹ ਤੁਹਾਨੂੰ ਸਬਕ ਵੀ ਦਿੰਦੇ ਨੇ।
ਹੂੰ।
ਮੈਂ ਜਿਹੜੀ ਚੀਜ਼ ਦੇ ਲਈ ਗਈ ਸੀਗੀ, ਉਹ ਵੀ ਉੱਥੇ ਉੱਦਾਂ ਨਹੀਂ ਹੋਈ ਜਿੱਦਾਂ ਹੋਣੀ ਚਾਹੀਦੀ ਸੀ।
ਹੂੰ। ਅੱਛਾ।
ਤੇ ਮੇਰਾ ਉੱਥੇ ਦਿਲ ਇੰਨਾ ਦੁਖਿਆ ਤੇ ਮੈਂ ਘਰੇ ਆ ਕੇ ਫਿਰ ਬਾਪੂ ਜੀ ਨੂੰ ਸੌਰੀ ਕਿਹਾ।
ਹੂੰ।
ਮੈਂ ਕਿ ਉਹ ਕਿਸੇ ਚੀਜ਼ ਦੇ ਲਈ ਮੈਨੂੰ ਮਨਾ ਕਰ ਰਹੇ ਸੀਗੇ, ਪੁੱਤਰ ਜੀ ਇਹ ਚੀਜ਼ ਚੰਗੀ ਨਹੀਂ ਹੈਗੀ, ਮਗਰ ਮੈਂ ਕਿਹਾ ਨਹੀਂ, ਮੈਂ ਤਾਂ ਹੁਣ ਜਿੱਦੀ ਜਵਾਕ, ਮੈਂ ਤਾਂ ਕਰਕੇ ਦਿਖਾਊਂਗੀ।
ਹੂੰ। ਹੂੰ।
ਤੇ ਮੈਂ ਚੱਲ ਗਈ, ਮੈਂ ਉਹ ਚੀਜ਼ ਕੀਤੀ ਤੇ ਉਹ ਤੋਂ ਬਾਅਦ ਮਹਾਰਾਜ ਨੇ ਉੱਥੇ ਜੋ ਪ੍ਰਤੱਖ ਦਿਖਾਇਆ, ਮੈਂ ਉਹ ਨਹੀਂ ਦੱਸ ਸਕਦੀ, ਉਹ ਚੀਜ਼ਾਂ ਗੁਪਤ ਰਹਿਣੀਆਂ ਚੰਗੀਆਂ, ਮਗਰ ਮੈਨੂੰ ਪ੍ਰਤੱਖ ਦਿਖਾਤਾ ਕਿ ਜੋ ਬਚਨ ਤੇਰੇ ਬਾਪੂ।
ਹੂੰ।